ਕੌਡੀ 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 ਕੌਡੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਤੁਹਾਡਾ ਆਪਣਾ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਗੁਰਜੀਤ ਤੂਤ, ਤੇ ਇਹ ਆਪਣੀ ਸਾਰੇ ਗਰਾਊਂਡ ਦੀ ਜਿਹੜੀ ਮੈਨੇਜਮੈਂਟ ਟੀਮ ਆ, ਇਹ ਸਾਰੇ ਮੁੰਡੇ ਸਪੋਰਟ ਕਰ ਰਹੇ ਆ, ਯਾਨੀ ਕਿ ਵੀ ਅੱਡੋ ਅੱਡ ਕੋਈ ਕ੍ਰਿਕਟ, ਕੋਈ ਵਾਲੀਬਾਲ, ਕੋਈ ਫੁੱਟਬਾਲ, ਕੋਈ ਕਬੱਡੀ, ਸਾਰੇ ਗੇਮਾਂ ਨੂੰ ਸਪੋਰਟ ਕਰਦੇ ਆ ਹਨਾ ਮੁੰਡੇ। ਤੇ ਅਸੀਂ ਐਰਕੀ ਮਸਾਂ ਯਾਨੀ ਕਿ ਖਿੱਚ ਧੂ ਕੇ ਵੀ ਤੁਸੀਂ ਇੱਕ ਚੀਜ਼ ਦੀ ਨੋਟ ਕਰੋ ਵੀ ਆਪਣੇ ਪਿੰਡ 'ਚ ਕਿੰਨੇ ਤਕੜੇ ਪਲੇਅਰ ਪੈਦਾ ਹੋ ਗਏ ਆ ਤੇ ਵਾਰਡ ਦੇ ਵਿੱਚ ਆਪਣਾ ਨਾਂ ਗੂੰਜਦਾ ਤੂਤ ਦਾ ਹਨਾ, ਤੇ ਹੈ ਗੇਮ ਕਰਕੇ ਆ। ਕੁੜੀਆਂ ਵੀ ਸਾਡੇ ਪਿੰਡ ਮੈਡਲਿਸਟ ਹੈਗੀਆਂ, ਘੱਟੋ ਘੱਟ ਵੀ ਪੈਂਤੀ ਚਾਲੀ ਕੁੜੀਆਂ ਗੋਲਡ ਮੈਡਲਿਸਟ ਆ, ਤੇ ਅਸੀਂ ਉਹਨਾਂ ਦੇ ਵੀ ਹੈਗਾ ਸਾਰਾ ਸਾਰਿਆਂ ਦਾ ਆਪਦਾ ਦਾ ਯੋਗਦਾਨ ਆ ਸਾਰਿਆਂ ਦਾ। ਪਰ ਰੌਲਾ ਕੀ ਆ, ਅਸੀਂ ਸਰਕਾਰ ਤੋਂ ਮਨਜ਼ੂਰ ਲੈ ਕੇ ਗਰਾਊਂਡ ਨੂੰ ਚਾਰ ਕਿੱਲੇ ਮਸਾਂ ਔਖੇ ਸੌਖੇ ਨੇ ਲਿਆ, ਤੇ ਸਾਨੂੰ ਤਾਂ ਚਾਹੀਦੇ ਘੱਟੋ ਘੱਟ ਦਸ ਕਿੱਲੇ ਜਿਹੜੇ ਹਿਸਾਬ ਨਾਲ ਨਹੀਂ ਗਰਾਊਂਡਾਂ ਤੇ ਗਰਾਊਂਡਾਂ ਸਾਡੇ ਕੋਲ ਬਹੁਤ ਥੋੜੀਆਂ, ਉਹ 'ਚ ਚਾਰਾਂ ਕਿੱਲਿਆਂ 'ਚ ਪੂਰੀਆਂ ਨਹੀਂ ਆਉਂਦੀਆਂ। ਉਹਨੂੰ ਵੀ ਵਹਾ ਕੇ ਸਾਡੀ ਜਿਹੜੀ ਆ ਪੰਚਾਇਤ ਆ ਜਾਂ ਕੁਛ ਵੀ ਲਾ ਲਓ, ਉਹ ਤਾਂ ਮੈਨੂੰ ਪਤਾ ਨਹੀਂ ਅਜੇ, ਮੁੰਡੇ ਨੂੰ ਪਤਾ ਜਿਹੜਾ ਮੈਨੇਜਮੈਂਟ ਨਾਲ ਇਹ ਆਪਣਾ ਮੁੰਡਾ ਮੂਹਰੇ ਹੁੰਦਾ, ਇਹਨੂੰ ਸਾਰਾ ਪਤਾ ਜਾਣੀ ਕਿ ਉੱਤੇ ਦਾ ਕੀ ਆ, ਇਹ ਤੁਹਾਨੂੰ ਦੱਸੂਗਾ। ਬਾਕੀ ਤੁਹਾਨੂੰ ਉਹ ਵੀ ਵਿਖਾਵਾਂਗੇ ਜਿਹੜਾ ਸਾਡਾ ਗਰਾਊਂਡ ਵਾਹਤਾ ਵਿੱਚੋਂ। ਤੇ ਯਾਰ ਅਸੀਂ ਤਾਂ ਮਸਾਂ ਗਰਾਊਂਡ ਤਿਆਰ ਕੀਤਾ ਹਨਾ, ਵੀ ਇਦਾਂ ਨਹੀਂ ਕਰਨਾ ਚਾਹੀਦਾ ਬਾਈ ਬਣ ਕੇ ਪਲੀਜ਼। ਤੇ ਸਾਡੀ ਸਾਰੇ ਜਣੇ ਰਲ ਮਿਲ ਕੇ ਸਪੋਰਟ ਕਰੋ, ਤੇ ਅਸੀਂ ਸਰਕਾਰ ਕੋਲੇ ਵੀ ਅਪੀਲ ਕਰਦੇ ਆਂ ਵੀ ਤੁਸੀਂ ਵੀ ਸਾਡੀ ਮਦਦ ਕਰੋ ਤੇ ਸਹਾਇਤਾ ਕਰੋ। ਬਾਕੀ ਤੁਹਾਨੂੰ ਇਹ ਮੁੰਡਾ ਦੱਸਦਾ ਵੀ ਕੀ ਸਾਰੇ ਹੀ ਮੁੱਦਾ ਤੇ ਕੀ ਨਹੀਂ ਆ। ਦੱਸ ਪੁੱਤ।
ਮੁੱਦਾ ਇਹ ਜੀ, ਸਰਕਾਰ ਨੇ ਆਪਾਂ ਨੂੰ ਵੀ ਹੁਣ ਤਿੰਨ ਹਜ਼ਾਰ ਤਿਰਾਸੀ ਪਿੰਡ ਵੀ ਪਾਸ ਕੀਤੇ ਆ ਗਰਾਊਂਡ, ਉਹਦੇ 'ਚ ਆਪਣਾ ਵੀ ਗਰਾਊਂਡ ਪਾਸ ਕਰਤਾ।
ਹਾਂਜੀ,
ਆ ਇਹਦੇ 'ਚ ਵੇਖ ਲਾ, ਵਿਖਾ ਦੇ ਵੀ ਆਹ ਹੋਇਆ ਗਰਾਊਂਡ ਪਾਸ ਵੀ ਹੁਣ ਨਿਊ ਵੀ।
ਵਿਖਾ ਦੇ ਪੁੱਤ ਮੇਰੇ ਕਰਕੇ
ਇਹ ਵੀ ਸਰਕਾਰ ਵੱਲੋਂ ਸਾਢੇ ਚਾਰਾਂ ਦੀ ਮੈਪਿੰਗ ਹੋਈ ਵੀ ਆ, ਸਰਕਾਰ ਨੇ ਪਾਸ ਕੀਤਾ, ਪੰਚਾਇਤ ਨੇ ਧੱਕੇ ਨਾਲ ਵੀ ਵਾਹਿਆ ਤੇ ਵੀ ਇਹੀ ਹੈ ਸਾਡਾ ਹੁਣ ਸਾਥ ਦਿਓ ਵੀ ਉਹ ਸਾਰਾ ਉਹ ਪੈਚ ਵੀ ਪੈਚ ਵੀ ਵਾਹਤੀ।
ਉਹ ਵੀ ਤੁਹਾਨੂੰ ਦਿਖਾ ਦਿੰਨੇ ਆ ਵੀ ਜਿਹੜਾ ਵਾਇਆ ਹਨਾ, ਆ ਜਾਓ ਮਾੜਾ ਜਿਹਾ ਤੁਰ ਕੇ। ਹਾਂ, ਸਾਡੀ ਪੈਚ ਇਹਨਾਂ ਨੇ ਮੁੰਡਿਆਂ ਨੇ ਨਾ ਮਿਹਨਤ ਕਰਕੇ ਤੇ ਘੱਟੋ ਘੱਟ ਵੀ ਜਿਹੜੀ ਆ ਜਿਹੜੀ ਉਹ ਮੇ ਪੈਚ ਬਣਾਈ ਸੀ ਮੁੰਡਿਆਂ ਨੇ, ਮੈਨੂੰ ਲੱਗਦਾ ਵੀ ਘੱਟੋ ਘੱਟ ਇੱਕ ਮਹੀਨਾ ਪੈਚ ਮਿਹਨਤ ਲਾਈ ਹੈ, ਇੱਕ ਮਹੀਨਾ ਪੈਚ ਬਣਾਉਣ ਤੇ। ਜਦੋਂ ਸਾਡੇ ਪਿੰਡ ਟੂਰਨਾਮੈਂਟ ਹੋ ਗਿਆ ਕ੍ਰਿਕਟ ਦਾ, ਉਹ ਪੈਚ ਜਦੋਂ ਇੱਕ ਮਹੀਨੇ 'ਚ ਬਣਾਈ ਆ, ਵਿਚਾਰਿਆਂ ਨੇ ਕਿੰਨੀ ਮਿਹਨਤ ਕੀਤੀ ਹੈ ਨਾ, ਤੇ ਉਹ ਵੀ ਉਹਨਾਂ ਨੇ ਵਾਹਤੀ ਯਾਰ ਵਿੱਚ ਚੱਕ ਕੇ। ਮੈਂ ਇਹ ਨਹੀਂ ਚਾਹੁੰਦਾ ਵੀ ਮੈਂ ਨਾ ਵੀ ਚਲੋ ਆਪਾਂ ਇੱਕ ਪਾਸੇ ਕਹਿੰਦੇ ਹਲਾਰਾ ਦਿਓ ਵੀ ਗੇਮਾਂ ਨੂੰ ਹਨਾ, ਵੀ ਨਸ਼ਿਆਂ ਤੋਂ ਦੂਰ ਕਰੋ ਸਾਰਿਆਂ ਨੂੰ। ਇੱਕ ਪਾਸੇ ਆਪਾਂ ਇਹ ਕਰ ਰਹੇ ਆ ਕਿ ਜੇ ਸਰਕਾਰ ਮਾੜਾ ਜਿਹਾ ਗਰਾਊਂਡਾਂ ਨੂੰ ਸਹੂਲਤਾਂ ਦੇ ਰਹੀ ਆ, ਤੇ ਮੈਂ ਨਾ ਯਾਰ ਕੌਣ ਆ, ਇੱਕ ਪਾਸੇ ਤੁਸੀਂ ਕਹਿੰਦੇ ਵੀ ਸਰਕਾਰ ਸਹੂਲਤ ਦੇ ਰਹੀ ਆ, ਫਿਰ ਦੂਜੇ ਪਾਸੇ ਕੌਣ ਖੋਹ ਕੌਣ ਰਿਹਾ ਉਹ ਵੀ ਦੱਸੋ ਨਾ ਸਾਨੂੰ। ਤੇ ਕ੍ਰਿਕਟ ਦਾ ਟੂਰਨਾਮੈਂਟ ਕਰਾਇਆ ਮੁੰਡਿਆਂ ਨੇ, ਵਧੀਆ ਪੈਸੇ ਲਾਏ ਆ ਉੱਤੇ, ਆਪਦੇ ਆਪਦੀਆਂ ਜੇਬਾਂ 'ਚੋਂ ਮੁੰਡਿਆਂ ਨੇ ਤੇ ਬਾਹਰੋਂ ਮੁੰਡਿਆਂ ਨੇ ਪੈਸੇ ਇਕੱਠੇ ਕਰਕੇ ਲੱਖ ਡੇਢ ਲੱਖ ਰੁਪਏ ਦਾ ਟੂਰਨਾਮੈਂਟ ਕਰਾ ਕੇ ਦਿੱਤਾ। ਆਹ ਵੇਖ ਲਓ ਸਾਡੀ ਪਿੱਚ ਆ ਜਿਹੜੀ ਪੱਕੀ ਬਣਾਈ ਸੀ, ਆਹ ਪਿੱਚ ਵੀ ਪੱਟਤੀ ਆ, ਦੱਸੋ। ਆਹ ਦਿਖਾਓ ਜੀ ਪਿੱਚ, ਆਹ ਪਿੱਚ ਵੀ ਪੱਟਤੀ, ਦੱਸ ਯਾਰ। ਆਹ ਗਰਾਊਂਡ ਆ ਸਾਰਾ ਆਪਣਾ, ਫੁੱਟਬਾਲ ਦਾ ਵੀ ਬਣਦਾ ਸਾਰਾ ਵਿਖਾ ਦੀ ਜਿਹੜਾ, ਕਬੱਡੀ ਦਾ ਵੀ ਬਣਦਾ ਜੀ ਸਾਰਾ। ਇੱਕ ਪਾਸੇ ਆਪਣਾ ਦੂਜਾ ਬਣਾਇਆ ਸੀਗਾ ਢਾਲ ਆ ਇੱਕ ਦੂਜਾ, ਸਾਨੂੰ ਇੱਕ ਹੋਰ ਵੀ ਆ ਜਿਹੜਾ ਮੇਨ ਗੱਲ ਆ, ਆਪਾਂ ਨਾ ਵੀਡੀਓ ਪੈਂਦੀਆਂ, ਅਗਲੇ ਮੈਨੂੰ ਨਾ ਫੋਨ ਆ ਰਿਹਾ ਵੀ ਬੰਦਾ ਵੀਡੀਓ ਨਹੀਂ ਪਾ ਰਿਹਾ ਗਰਾਊਂਡ 'ਚੋਂ, ਵੀ ਐਂ ਕਰੀ ਪ੍ਰੈਕਟਿਸ ਕਰਦੇ ਆ ਮੁੰਡੇ। ਸਾਡਾ ਤਾਂ ਚੈਨਲ ਹੀ ਭਰਾਵਾ ਹੈਕ ਤਿੰਨ ਵਾਰੀ ਹੋ ਚੁੱਕਿਆ ਤੇ ਸਾਨੂੰ ਤਾਂ ਪਤਾ ਹੀ ਹੋਣ ਲੱਗਾ ਵੀ ਸਾਡੇ ਤੇ ਤਾਂ ਪਤਾ ਨਹੀਂ ਆਹ ਕਰਕੇ ਤਾਂ ਹੀ ਚੱਲੀ ਜਾਂਦਾ ਵੀ ਆ ਮੁੱਦੇ ਆਹ ਹੀ ਚੱਲੀ ਜਾਂਦੇ ਖਣੀ ਇਹੀ ਪਤਾ ਨਹੀਂ ਕੌਣ ਹੈਕ ਕਰਾਉਂਦਾ। ਸਾਡਾ ਤੀਜੀ ਵਾਰ ਚੈਨਲ ਹੈਕ ਹੋ ਗਿਆ ਭਰਾਵੋ। ਹੁਣ ਨਵਾਂ ਚੈਨਲ ਦੂਰੀ ਵਾਰ ਬਣਾਵਾਂਗੇ ਵੀਰੇ, ਤੁਹਾਨੂੰ ਸਾਰਿਆਂ ਨੂੰ ਦੱਸਾਂਗੇ। ਉਹ 'ਚ ਸਾਰੇ ਮੁੰਡੇ ਸਪੋਰਟ ਕਰ ਰਹੇ ਆਪਣੀ, ਸਾਰੇ ਰਲ ਕੇ ਭਰਾ ਹਨਾ, ਤੇ ਮਹਾਰਾਜ ਕਰੇ ਕਿਰਪਾ ਤੇ ਸਾਨੂੰ ਪਿਆਰ ਤੁਹਾਡਾ ਚਾਹੀਦਾ। ਜੇ ਤੁਹਾਡਾ ਪਬਲਿਕ ਦਾ ਪਿਆਰ ਆ, ਬਾਹਰਲੇ ਆ, ਇੱਧਰਲੇ ਆ, ਆਪਣੇ ਪਿੰਡ ਵਾਲੇ ਆ, ਸਾਰੇ ਰਲ ਮਿਲ ਕੇ ਆਪਾਂ ਸਪੋਰਟ ਕਰੀਏ ਤੇ ਆਉਣ ਵਾਲੀ ਪੀੜ੍ਹੀ ਨੂੰ ਗਾਂਹ ਲੈ ਕੇ ਚੱਲੀਏ ਹਨਾ। ਤੇ ਜੇ ਤੁਹਾਡਾ ਸਾਡੇ ਨਾਲ ਸਾਥ ਆ, ਅਸੀਂ ਹਮੇਸ਼ਾ ਤੁਹਾਡੇ ਨਾਲ ਖੜੇ ਆ। ਤੇ ਬਾਕੀ ਆ ਦੇਖ ਲਓ ਯਾਰ, ਮੁੰਡੇ ਅੱਜ ਵੀ ਵਿਚਾਰੇ ਕਿੰਨੇ ਆ ਨਾ, ਖਾਣਾ ਹਜੇ ਤੁਰੇ ਆਉਂਦੇ ਆ ਮੁੰਡੇ। ਇਹ ਟਾਈਮ ਥੋੜਾ ਜਿਹਾ ਅਸੀਂ ਪਹਿਲਾਂ ਆ ਗਏ ਆ ਮੁੰਡੇ, ਹਜੇ ਤਾਂ ਟਾਈਮ ਲੇਟ ਦਿੱਤਾ ਸੀਗਾ। ਸਾਰੇ ਮੁੰਡੇ ਆਉਣਗੇ, ਤੁਹਾਨੂੰ ਹੋਰ ਵੀ ਵੀਡੀਓ ਦਿਖਾਵਾਂਗੇ, ਮੈਂ ਵਾਂਗੂ ਵੀਡੀਓ ਪੈਣਗੀਆਂ। ਪਰ ਰੌਲਾ ਕੀ ਆ ਯਾਰ, ਮੈਂ ਇਹ ਚੀਜ਼ ਚਾਹਣਾ ਵੀ ਇੱਕ ਪਾਸੇ ਤਾਂ ਆਪਾਂ ਕਹਿੰਦੇ ਆ ਕਿ ਨਸ਼ਿਆਂ ਤੋਂ ਦੂਰ ਹੋ ਕੇ ਗਰਾਊਂਡਾਂ ਵੱਲੋਂ ਜੁੜਾਈਏ, ਤੇ ਜੁੜਾਂਗੇ ਕਿਵੇਂ ਯਾਰ? ਜੁੜਾਂਗੇ ਤਾਂ ਤਾਂ ਜੇ ਗਰਾਊਂਡ ਹੋਣਗੇ, ਜੇ ਗਰਾਊਂਡ ਹੀ ਨਾ ਹੋਣਗੇ ਜੁੜਾਂਗੇ ਕਿੱਥੋਂ ਯਾਰ? ਬਾਕੀ ਦੱਸੋ ਵੀ ਜੇ ਕਿਸੇ ਦਾ ਹੈਗਾ ਕੋਈ, ਜੇ ਜੇ ਕਰ ਕਿਸੇ ਦੀ ਗੱਲਬਾਤ ਹੈ ਕਿ ਦਿਲ 'ਚ ਦੱਸੋ। ਤੂੰ ਦੱਸ, ਕੋਈ ਹੈਗੀ ਆ ਕੋਈ ਦੱਸ।
ਆਹੀ ਅੱਜ ਫੋਟੋਆਂ ਖਿੱਚਿਆ ਸੁਬਾਹ ਵੀ ਆ ਸਾਰੇ ਵੀ ਵਾਹੀਆਂ ਵੀ ਪ੍ਰੂਫ ਆ ਵੀ ਅੱਜ ਦੇ ਵੀ ਵਾਹ ਕੇ ਗਏ ਸਾਰੀ ਪੰਚਾਇਤ।
ਹਾਂ, ਫੋਟੋ ਵੀ ਖਿੱਚੀਆਂ ਸਾਨੂੰ ਵਿਖਾਈਆਂ, ਆਹ ਦੇਖ ਲਓ ਜੀ। ਹਾਂ।
ਤਾਂ ਬਾ ਬਹੁਤ ਆ ਵੀ ਹੁਣ।
ਇਸੇ ਤਰ੍ਹਾਂ ਕਬੱਡੀ ਦੀਆਂ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।